ਅੱਜ ਸਾਡੀ ਵਾਟਰ ਟੈਸਟਿੰਗ ਲੈਬ ਹੈ, ਨਵੀਂ ਜਿਹੜੀ ਲੈਬ ਹੈ, ਉਹਦਾ ਉਦਘਾਟਨ ਇੱਥੇ ਕੀਤਾ ਗਿਆ। ਇਹਦੀ ਦਿਨ ਦੀ ਕਪੈਸਿਟੀ ਜਿਹੜੀ ਸੈਂਪਲਸ ਟੈਸਟ ਕਰਨ ਦੀ, ਉਹ ਤਕਰੀਬਨ ਸੌ ਸੈਂਪਲਸ ਡੇਲੀ ਜਿਹੜੇ ਆ ਉਹ ਟੈਸਟ ਹੋ ਜਾਣਗੇ। ਅੱਜ ਸਾਡੀ ਵਾਟਰ ਟੈਸਟਿੰਗ ਲੈਬ ਹੈ, ਨਵੀਂ ਜਿਹੜੀ ਲੈਬ ਹੈ, ਉਹਦਾ ਉਦਘਾਟਨ ਇੱਥੇ ਕੀਤਾ ਗਿਆ। ਇਹਦੀ ਦਿਨ ਦੀ ਕਪੈਸਿਟੀ ਜਿਹੜੀ ਸੈਂਪਲਸ ਟੈਸਟ ਕਰਨ ਦੀ, ਉਹ ਤਕਰੀਬਨ ਸੌ ਸੈਂਪਲਸ ਡੇਲੀ ਜਿਹੜੇ ਆ ਉਹ ਟੈਸਟ ਹੋ ਜਾਣਗੇ। ਇਸ ਤੋਂ ਪਹਿਲਾਂ ਬਾਰਾਦਰੀ ਦੇ ਵਿੱਚ ਜਿਹੜੀ ਸਾਡੀ ਪਹਿਲਾਂ ਪੁਰਾਣੀ ਲੈਬ ਸੀ, ਉਹ 'ਚ ਪੰਦਰਾਂ ਸੈਂਪਲਸ ਡੇਲੀ ਟੈਸਟ ਹੁੰਦੇ ਸੀ। ਸੋ ਇਹਦੇ ਵਿੱਚ ਸਾਡੇ ਡਿਫਰੈਂਟ ਡਿਫਰੈਂਟ ਏਰੀਆਜ਼, ਟਿਊਬਵੈਲਸ ਤੋਂ ਵੀ ਲੈਂਦੇ ਹਾਂ ਅਸੀਂ, ਸੋਰਸ ਤੋਂ ਵੀ ਲੈਂਦੇ ਹਾਂ ਅਤੇ ਕੰਜ਼ਿਊਮਰ ਐਂਡ ਜਿਹੜਾ ਹੈ, ਅ, ਜਿਹੜਾ ਜਦੋਂ ਸਾਡੀ ਪਾਣੀ ਦੀ ਸਪਲਾਈ ਦੇ ਪਾਈਪਾਂ ਦੇ ਵਿੱਚੋਂ ਲੰਘ ਕੇ ਪਾਣੀ ਜਾਂਦਾ ਹੈ ਐਂਡ ਕੰਜ਼ਿਊਮਰ ਤੱਕ, ਉਹਦੇ ਵੀ ਸੈਂਪਲ ਜਿਹੜੇ ਉਹ ਡੇਲੀ ਆਉਂਦੇ ਸਾਡੇ ਕੋਲ ਔਰ ਸੌ ਸੈਂਪਲ ਅਸੀਂ ਦਿਨ 'ਚ ਟੈਸਟ ਕਰ ਸਕਦੇ ਹਾਂ। ਔਰ ਜਦੋਂ ਹੀ ਇਹ ਰਿਪੋਰਟ ਜਿਹੜੀ ਹੈ, ਮਤਲਬ ਲੈਬ ਦੇ ਵਿੱਚ ਬੈਕਟੀਰੀਆ ਗਰੋ ਕਰਨ ਦੇ ਵਿੱਚ ਟਾਈਮ ਲੱਗਦਾ, ਸੋ ਉਹਦੀ ਕਨਫਰਮੇਸ਼ਨ ਹੁੰਦੀ ਹੈ ਬਿਟਵੀਨ twenty four to forty eight hours ਵਿੱਚ ਰਿਪੋਰਟ ਆ ਜਾਂਦੀ ਹੈ। ਤਾਂ ਰਿਪੋਰਟ ਜਿਹੜੀ ਉਹ ਸਾਡੇ ਓ ਐਂਡ ਐਮ ਦੇ ਗਰੁੱਪ ਸ਼ੇਅਰ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਕੰਸਰਨਡ ਜਿਸ ਵੀ ਏਰੀਆ ਦਾ ਸੈਂਪਲ ਫੇਲ ਹੋਇਆ, ਜਿੱਥੇ ਜਿੱਥੇ ਸੈਂਪਲ ਮੰਨ ਲਓ ਕਿਤੇ ਟਿਊਬਵੈੱਲ 'ਤੇ ਫੇਲ ਹੋ ਗਿਆ, ਤਾਂ ਇਮੀਡੀਏਟਲੀ ਕਰੈਕਟਿਵ ਐਕਸ਼ਨ ਜਿਹੜਾ ਉਹ ਸਾਡੇ ਆਫਿਸਰਸ ਨੇ ਲੈਣਾ। ਇਸ ਤੋਂ ਬਿਨਾਂ ਜੇ ਕਿਤੇ ਕੰਜ਼ਿਊਮਰ ਐਂਡ 'ਤੇ ਫੇਲ ਹੁੰਦਾ ਹੈ, ਤਾਂ ਫਿਰ ਸਾਡੀ ਓ ਐਂਡ ਐਮ ਦੀ ਟੀਮ ਨੇ, ਉਸ ਏਰੀਏ ਦੀ ਟੀਮ ਨੇ ਉਹ ਫਾਲਟ ਡਿਟੈਕਟ ਕਰਨਾ ਹੈ ਔਰ ਫਾਲਟ ਡਿਟੈਕਟ ਕਰਨ ਤੱਕਰ ਮਤਲਬ ਅਸੀਂ ਇਮੀਡੀਏਟ ਸਾਡਾ ਪਹਿਲਾ ਰਿਸਪੌਂਸ ਇਹ ਹੁੰਦਾ ਕਿ ਉਸ ਏਰੀਏ ਦੀ ਪਾਣੀ ਦੀ ਸਪਲਾਈ ਬੰਦ ਕਰਤੀ ਜਾਵੇ, ਕੰਟੈਮੀਨੇਟ ਏਰੀਆ, ਤਾਂ ਕਿ ਕੋਈ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਸੋ ਇਹ ਬੜਾ ਇੱਕ ਵਧੀਆ ਜਿਹੜਾ ਹੈਗਾ ਅ, ਉਪਰਾਲਾ ਹੈ ਪੰਜ- ਸਾਡਾ ਮਿਊਨਿਸਪਲ ਕਾਰਪੋਰੇਸ਼ਨ ਦਾ ਕਿ ਆਪਣੀ ਬਹੁਤ ਅ, ਬਹੁਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਮੈਂ ਅ, ਲੁਧਿਆਣਾ 'ਚ ਵੀ ਰਿਹਾ ਔਰ ਕਮਿਸ਼ਨਰ ਅੰਮ੍ਰਿਤਸਰ ਵੀ ਰਿਹਾ, ਸਾਡੀ ਉੱਥੇ ਆਪਣੀ ਲੈਬ ਨਹੀਂ ਹੈ, ਆਪਣੀ ਕਾਰਪੋਰੇਸ਼ਨ ਦੀ ਆਪਣੀ ਲੈਬ ਆ ਜਿਹਦੇ ਵਿੱਚ ਡੇਲੀ ਸੈਂਪਲ ਟੈਸਟ ਹੋ ਰਹੇ। ਅਦਰਵਾਈਜ਼ ਸਾਨੂੰ ਕਿਸੇ ਹੋਰ ਡਿਪਾਰਟਮੈਂਟ 'ਤੇ ਡਿਪੈਂਡੈਂਟ ਰਹਿਣਾ ਪੈਂਦਾ ਸੀ। ਸੋ ਇਹ ਲੈਬ ਆਪਣੀ ਹੋਣ ਕਰਕੇ ਬਹੁਤ ਵੱਡੀ ਐਡਵਾਂਟੇਜ ਹੈ ਕਿ ਅਸੀਂ ਸ਼ਹਿਰ ਦੇ ਵਾਸੀਆਂ ਨੂੰ ਜਿਹੜਾ ਹੈ ਉਹ ਸਾਫ਼ ਸੁਥਰਾ ਪਾਣੀ ਸਪਲਾਈ ਕਰਨ ਦੇ ਵਿੱਚ ਜਿਹੜੀ ਸਾਡੀ ਬਹੁਤ ਵੱਡੀ ਏਡ ਹੈ, ਕਿਉਂਕਿ ਇਮੀਡੀਏਟਲੀ ਜਿੱਥੇ ਕੰਟੈਮੀਨੇਸ਼ਨ ਹੁੰਦੀ ਹੈ ਉਹ ਸੈਂਪਲ ਟੈਸਟ ਕਰਨ ਤੋਂ ਪਤਾ ਲੱਗ ਜਾਂਦਾ ਹੈ।
ਔਰ ਕਿੰਨਾ ਸਰ ਮੁਲਾਜ਼ਮ ਤਬਦੀਲ ਕੀਤੇ ਗਏ ਨੇ ਇੱਥੇ?
ਅ, ਕਿਤੇ ਇੱਥੇ ਲੈਬ ਦੇ ਵਿੱਚ?
ਹਾਂਜੀ। ਹਾਂਜੀ।
ਨਹੀਂ, ਲੈਬ ਦੇ ਵਿੱਚ ਜਿਹੜਾ ਹੈ ਸਾਡਾ ਜਿਹੜਾ ਸਾਡਾ ਨਾਰਮਲ ਸਟਾਫ ਹੈ, ਸਾਡੇ ਐਨਾਲਿਸਟ ਹੈਗੇ ਇੱਥੇ, ਉਹਨਾਂ ਨਾਲ ਹੈਲਪਿੰਗ ਦੇ ਲਈ ਸਟਾਫ ਵੀ ਹੈਗਾ। ਸੋ ਸਾਰਾ ਪ੍ਰੋਪਰ ਜਿਹੜੀ ਇੱਕ ਲੈਬ ਨੂੰ ਜਿੰਨੇ ਅ, ਚਾਹੀਦੇ ਆ ਸਟਾਫ ਜਿਹੜਾ ਉਹ ਇੱਥੇ ਮੌਜੂਦ ਹੈ ਔਰ ਆਪਣਾ ਕੰਮ ਜਿਹੜਾ ਬਿਲਕੁਲ ਠੀਕ ਤਰੀਕੇ ਨਾਲ ਕਰਨਗੇ।
ਔਰ ਅ, ਕਾਫੀ ਲੰਬੇ ਸਮੇਂ ਤੋਂ ਜਲੰਧਰ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਪਾਣੀ, ਗੰਦੇ ਪਾਣੀ ਦੀ ਸਮੱਸਿਆ ਵੀ ਬੜੀ ਹੋਈ ਸੀ ਇਹ ਵਾਲੀ।
ਬਿਲਕੁਲ, ਇਹ ਅ, ਜਦੋਂ ਖਾਸ ਤੌਰ 'ਤੇ ਬਾਰਿਸ਼ਾਂ ਦਾ ਸੀਜ਼ਨ ਹੁੰਦਾ ਹੈ, ਉਹਦੇ ਵਿੱਚ ਕਿਉਂਕਿ ਪਾਣੀ ਅ, ਇਕੱਠਾ ਹੁੰਦਾ, ਗਲੀਆਂ ਦੇ ਵਿੱਚ ਵੀ ਪਾਣੀ ਇਕੱਠਾ ਹੋ ਜਾਂਦਾ, ਤਾਂ ਉਦੋਂ ਬੜਾ ਚਾਂਸਸ ਵੱਧ ਜਾਂਦੇ ਨੇ ਕਿ ਪਾਣੀ ਦੀਆਂ ਪਾਈਪਾਂ ਜਿਹੜੀਆਂ ਪੁਰਾਣੀਆਂ ਨੇ, ਜਿਹੜੀਆਂ ਸ- ਅ, ਜਿਹੜੀਆਂ ਜਿਹੜੀਆਂ ਆਇਰਨ ਪਾਈਪਸ ਹੁੰਦੀਆਂ ਨੇ, ਕਈ ਥਾਵਾਂ 'ਤੇ ਗਲ ਜਾਂਦੀਆਂ ਨੇ ਪੁਰਾਣੇ ਹੋਣ ਕਰਕੇ। ਸੋ ਉਹਨਾਂ ਥਾਵਾਂ ਤੋਂ ਕੰਟੈਮੀਨੇਸ਼ਨ ਜਿਹੜਾ ਹੈ ਉਹ ਹੋ ਜਾਂਦਾ। ਸੋ ਇਸ ਤੋਂ ਬਿਨਾਂ ਵੀ ਨਾਰਮਲ ਵੀ ਲੋਕਾਂ ਨੇ ਟਿੱਲੂ ਟੁੱਲੂ ਪੰਪ ਲਗਾਏ ਹੁੰਦੇ ਨੇ, ਉਹ ਪ੍ਰੈਸ਼ਰ ਜਿਹੜਾ ਹੈ, ਪ੍ਰੈਸ਼ਰ ਦੇ ਨਾਲ ਪਾਣੀ ਖਿੱਚਦੇ ਨੇ, ਤਾਂ ਉਹਦੇ ਨਾਲ ਵੀ ਕਈ ਵਾਰੀ ਜਿਹੜੀ ਹੈ ਸੀਵਰੇਜ ਐਂਡ ਪਾਣੀ ਦੀ ਮਿਕਸਿੰਗ ਹੁੰਦੀ ਹੈ। ਸੋ ਤਰ੍ਹਾਂ ਤਰ੍ਹਾਂ ਦੀ ਕੰਟੈਮੀਨੇਸ਼ਨ ਜਿਹੜੀਆਂ ਸਾਰੀਆਂ ਨੂੰ ਡਿਟੈਕਟ ਕਰਨ ਦੇ ਵਿੱਚ ਕੰਪੀਟੈਂਟ ਇਹ ਜਿਹੜੀ ਸਾਡੀ ਲੈਬ ਹੈ।
ਔਰ ਦਿਵਾਲੀ ਮੌਕੇ ਬੜਾ ਵੱਡਾ ਸਰ ਤੋਹਫਾ ਦਿੱਤਾ ਤੁਸੀਂ ਜਲੰਧਰ ਵਾਸੀਆਂ ਨੂੰ। ਸੋ ਨੈਕਸਟ ਸਰ ਕੀ ਆਈਡੀਆ ਹੋਏਗਾ ਕਿ ਜਲੰਧਰ ਵਾਸੀਆਂ ਲਈ ਹੋਰ ਨਵਾਂ ਦੇਖਣ ਨੂੰ?
ਦੇਖੋ, ਇਹਦੇ ਵਿੱਚ ਅਸੀਂ ਹੋਰ ਵੀ ਅਸੀਂ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਐਂਡ ਸੀਵਰੇਜ ਦੀ ਜਿਹੜੀ ਫੈਸਿਲਿਟੀਜ਼ ਆ, ਉਹਨੂੰ ਬਹੁਤ ਵੱਡੀ ਸਾਡੀ ਹੁੰਦੀ ਕਿ ਰਿਪੇਅਰ ਐਂਡ ਮੇਨਟੇਨੈਂਸ ਦੇ ਲਈ ਪੱਕੇ ਕੰਟਰੈਕਟ ਹੋਣੇ ਚਾਹੀਦੇ। ਉਹ ਵੀ ਅਸੀਂ ਇੱਕ ਜਿਹੜੇ ਸਾਡੇ ਐਸਟੀਮੇਟ ਬਣੇਗੇ, ਜਿਹਦੇ ਵਿੱਚ ਪੂਰੇ ਪੈਨ ਸਿਟੀ ਨੂੰ ਇੱਕ ਆਪਰੇਟਰ ਜਿਹੜਾ ਉਹ ਜਾਂ ਦਿੱਤਾ ਜਾਏਗਾ, ਇੰਸਟੈਡ ਆਫ ਕਿ ਬਾਰ-ਬਾਰ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸਾਨੂੰ ਬਾਰ-ਬਾਰ ਟੈਂਡਰ ਕਰਨੇ ਪੈ ਰਹੇ ਆ, ਉਹਦੇ ਟਾਈਮ ਵੇਸਟ ਹੁੰਦਾ ਹੈ। ਸੋ ਅਸੀਂ ਇੱਕੋ ਵਾਰੀ ਹੀ ਇੱਕ ਸ਼ਹਿਰ ਵਾਸੀਆਂ ਨੂੰ ਜਿਹੜਾ ਹੈ, ਜਿਹੜਾ ਸਿੰਗਲ ਆਪਰੇਟਰ ਹੈ, ਉਹ ਵਾਟਰ ਸਪਲਾਈ ਔਰ ਉਹ ਜਿਹੜੀ ਤੁਹਾਡੀ ਸੀਵਰੇਜ ਦੀ ਓ ਐਂਡ ਐਮ ਹੈ, ਉਹ ਉਹਦੇ ਲਈ ਇੱਕ ਸਪੈਸ਼ਲ ਜਿਹੜਾ ਹੈ ਉਹ ਟੈਂਡਰ ਅਸੀਂ ਫਲੋਟ ਕਰ ਰਹੇ ਹਾਂ ਜਲਦੀ, within a day or two tender float ਹੋ ਜਾਏਗਾ। ਉਸ ਤੋਂ ਬਾਅਦ ਸਾਡੇ ਕੋਲ ਮਤਲਬ ਏਜੰਸੀਜ਼ ਆਉਣਗੀਆਂ ਜਿਹੜੀਆਂ ਪੂਰੇ ਸ਼ਹਿਰ ਦੀ ਵਾਟਰ ਸਪਲਾਈ ਐਂਡ ਸੀਵਰੇਜ ਨੂੰ ਮੇਨਟੇਨ ਕਰਨਗੀਆਂ।
ਜੀ, ਔਰ ਦਿਵਾਲੀ ਮੌਕੇ ਸਰ ਕੀ ਸ- ਉਪਦੇਸ਼ ਦੇਣਾ ਚਾਹੋਗੇ ਜਲੰਧਰ ਵਾਸੀਆਂ ਨੂੰ?
ਸਰ
ਦੇਖੋ, ਸਾਰੇ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਜਲੰਧਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਸ ਸ਼ਹਿਰ ਦੇ, ਇਸ ਨਵਾਂ ਮਹਾਨਗਰ ਦੇ ਵਾਸੀ ਹੋਣ ਕਰਕੇ ਪਰਮਾਤਮਾ ਸਭ ਦੇ ਲਈ ਦਿਵਾਲੀ ਦਾ ਤਿਉਹਾਰ ਚੰਗਾ ਲੈ ਕੇ ਆਵੇ। ਬੰਦੀ ਛੋੜ ਦਿਵਸ ਦੀਆਂ ਵਧਾਈਆਂ, ਦੀਵਾਲੀ ਦੀਆਂ ਵਧਾਈਆਂ, ਔਰ ਆਸ ਕਰਦਾ ਕਿ ਸ਼ਹਿਰ ਵਾਸੀ ਜਿਹੜਾ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਹਿਯੋਗ ਦੇਣਗੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਸਰਵਿਸਿਜ਼ ਸਾਡੇ ਕੋਲੋਂ ਸ਼ਹਿਰ ਵਾਸੀ ਐਕਸਪੈਕਟ ਕਰਦੇ ਆ, ਅਸੀਂ ਉਹਨਾਂ ਦੀਆਂ ਆਸਾਂ 'ਤੇ ਖਰੇ ਉਤਰੀਏ। ਔਰ ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਏਗਾ ਕਿ ਸਾਡੀਆਂ ਸੜਕਾਂ ਦੀ ਹਾਲਤ ਮਾੜੀ ਹੋਈ ਡਿਊਰਿੰਗ ਰੇਨਸ ਆਲਸੋ, ਔਰ ਉਸ ਤੋਂ ਬਿਨਾਂ ਪਹਿਲਾਂ ਸਾਡਾ ਵਾਟਰ ਸਪਲਾਈ ਦਾ ਪ੍ਰੋਜੈਕਟ ਸੀ, ਉਹਦੇ ਕਰਕੇ ਵੀ ਸ਼ਹਿਰ ਬਹੁਤ ਥਾਂ ਤੋਂ ਪੁੱਟਿਆ। ਉਹ ਹੁਣ ਸਾਰਾ ਅਸੀਂ ਉਹਨੂੰ ਰਿਪੇਅਰ ਕਰਨ 'ਤੇ ਲੱਗੇ ਹੋਏ ਹਾਂ। ਰਿਪੇਅਰ ਵੀ ਹੈ, ਰੀਲੇਇੰਗ ਵੀ ਹੋਣੀ ਆ ਸੜਕਾਂ ਆਉਣ ਵਾਲੇ ਦਿਨਾਂ ਦੇ ਵਿੱਚ। ਬਿਫੋਰ ਜਿਹੜਾ ਸੀਜ਼ਨ ਕਲੋਜ਼ ਹੁੰਦਾ, ਉਸ ਤੋਂ ਪਹਿਲਾਂ ਸੜਕਾਂ ਅਸੀਂ ਰੀਲੇ ਕਰਾਂਗੇ। ਸਾਡੇ ਟੈਂਡਰ ਇਨ ਪਲੇਸ ਹੈਗੇ, ਵਰਕ ਆਰਡਰ ਹੋਏ ਨੇ, ਸਿਰਫ ਅਸੀਂ ਠੇਕੇਦਾਰਾਂ ਨੂੰ ਹੁਣ ਖਿੱਚ ਕੇ ਔਰ ਅਗਲੇ ਦਿਨਾਂ ਦੇ ਵਿੱਚ, ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹਨੂੰ ਕਲੋਜ਼ ਕਰਾਂਗੇ, ਸੜਕਾਂ ਠੀਕ ਕਰਾਂਗੇ। ਵਾਟਰ ਸਪਲਾਈ ਐਂਡ ਸੀਵਰੇਜ ਜਿਹੜਾ ਹੈ ਸਾਡਾ, ਤੁਹਾਨੂੰ ਦੱਸਿਆ ਹੀ ਕਿ ਅਸੀਂ ਨਵਾਂ ਟੈਂਡਰ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਸਿੰਗਲ ਆਪਰੇਟਰ ਲੈ ਕੇ ਆਵਾਂਗੇ। ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਤਿਉਹਾਰ ਨੂੰ ਜਿਹੜਾ ਹੈ ਉਸ ਜਿਹਨੂੰ ਕਹਾਂਗੇ ਸੁਰੱਖਿਆ ਦੇ ਨਾਲ ਮਨਾਉਣ। ਪਟਾਕੇ ਵਗੈਰਾ ਜਿਹੜੇ ਨੇ, ਉਹਨਾਂ ਨਾਲ ਅੱਗ ਵੀ, ਅਗਜਣੀ ਦੀ ਘਟਨਾਵਾਂ ਹੁੰਦੀਆਂ ਨੇ। ਸਾਡੀ ਫਾਇਰ ਬ੍ਰਿਗੇਡ ਜਿਹੜੀ ਉਹ ਸਤਰਕ ਹੈਗੀ ਹੈ ਅਤੇ ਲੇਕਿਨ ਫਿਰ ਵੀ ਪਹਿਲਾਂ ਸਭ ਤੋਂ ਪਹਿਲਾਂ ਆਪ ਵੀ ਆਪਾਂ ਸਾਵਧਾਨੀ ਰੱਖੀਏ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਉਣ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਪਰਮਾਤਮਾ ਦੇਵੇ ਉਹਨਾਂ ਨੂੰ। ਇਹੋ ਮੇਰੀ ਸਾਰਿਆਂ ਨੂੰ ਵਿਸ਼ੇਸ ਨੇ।
ਸਰ ਇੱਕ ਛੋਟਾ ਜਿਹਾ ਸਵਾਲ ਹੈ ਸਰ, ਜਦੋਂ ਸੜਕਾਂ ਸੀਵਰੇਜ ਦੀ ਸਮੱਸਿਆ ਆਉਂਦੀ ਹੈ ਸਰ, ਸੜਕਾਂ ਤਾਂ ਤੋੜ ਦਿੰਦੇ ਆ, ਸੀਵਰੇਜ ਦੀ ਪਾਈਪਾਂ ਵੀ ਪੈ ਜਾਂਦੀਆਂ, ਪਰ ਸਰ ਸਮੇਂ ਤੱਕ ਹੁੰਦੀ ਪਈਆਂ ਰਹਿੰਦੀਆਂ, ਲੋਕਾਂ ਨੂੰ ਆਵਾਜਾਈ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ, ਕਿਉਂਕਿ ਸਰ ਲੰਬਾ ਲੰਬਾ ਜਾਮ ਵੀ ਲੱਗ ਜਾਂਦਾ ਸਰ।
ਜਿਹੜੀ ਜਦੋਂ ਸੀਵਰ ਪਾਉਣ ਦੇ ਲਈ ਆਪਾਂ ਸੜਕ ਤੋੜਦੇ ਹਾਂ, ਰੋਡ ਕਟਿੰਗ ਕਰਦੇ ਹਾਂ, ਤਾਂ ਉਹਦੇ ਵਿੱਚ ਇਹ ਹੁੰਦਾ ਹੈ ਕਿ ਉਹਦੇ ਵਿੱਚ ਕੰਪੈਕਸ਼ਨ ਕਰਨੀ ਹੁੰਦੀ। ਇੱਕ ਤਾਂ ਜਦੋਂ ਤੁਸੀਂ ਨਵੀਂ ਰੋਡ ਬਣਾਉਂਦੇ ਹੋ ਤਾਂ ਤੁਹਾਡੇ ਕੋਲ ਤੁਸੀਂ ਉਹਦੇ ਉੱਤੇ ਵੈਟ ਮਿਕਸ ਵੀ ਪਾਉਂਦੇ ਹੋ, ਜੀ ਐਸ ਬੀ ਪਾਉਂਦੇ ਹੋ, ਪਹਿਲਾਂ ਉਹ ਪਾ ਕੇ ਤੁਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਕੰਪੈਕਟ ਕਰ ਲੈਂਦੇ ਹੋ। ਪਰ ਜਦੋਂ ਬਣੀ ਸੜਕ ਨੂੰ ਤੋੜਦੇ ਹਾਂ ਤਾਂ ਉਹ ਜਿਹੜੀ ਲਿਮਟਿਡ ਥਾਂ, ਉਹਦੇ ਵਿੱਚ ਕੰਪੈਕਸ਼ਨ ਪ੍ਰੋਪਰ ਨਹੀਂ ਹੁੰਦੀ। ਸੋ ਅਸੀਂ ਯੂਜ਼ਲੀ ਵੇਟ ਕਰਦੇ ਹਾਂ ਕਿ ਇੱਕ ਸੀਜ਼ਨ ਜਿਹੜਾ ਰੇਨਫਾਲ ਦਾ, ਰੇਨੀ ਸੀਜ਼ਨ, ਉਹ ਟੁੱਟੀ ਸੜਕ ਜਿਹੜੀ ਆ ਉਹ ਕਢਾ ਲਈ ਹੈ। ਸੋ ਜਿਵੇਂ ਤੁਸੀਂ ਵੇਖਿਆ ਕਿ ਸਰਫੇਸ ਵਾਟਰ ਪ੍ਰੋਜੈਕਟ ਦੇ ਵਿੱਚ ਆ ਪੂਰਾ ਰੇਨੀ ਸੀਜ਼ਨ ਜਿਹੜਾ ਨਿਕਲਿਆ, ਸਟਿਲ ਅਸੀਂ ਜਦੋਂ ਹੁਣ ਦੁਬਾਰਾ ਜਦੋਂ ਬਣਾਉਣੀਆਂ ਸ਼ੁਰੂ ਕੀਤੀਆਂ, ਜਦੋਂ ਤੁਹਾਡੀ ਮਹਾ ਭਗਵਾਨ ਮਹਾਵੀਰ ਮਾਰਗ ਹੈ, ਉੱਥੇ ਵੀ ਕੰਮ ਸ਼ੁਰੂ ਕੀਤਾ ਔਰ ਮੈਨਬਰੋ ਚੌਂਕ, ਮੈਨਬਰੋ ਜਿਹੜਾ ਉਧਰਲੇ ਵੀ ਗੁਰੂ ਰਵਿਦਾਸ ਚੌਂਕ ਤੋਂ ਮੈਨਬਰੋ ਚੌਂਕ ਤੱਕ ਜਾਣ ਵਾਲਾ ਕੰਮ ਵੀ ਸ਼ੁਰੂ ਕੀਤਾ। ਉਹਦੇ ਵਿੱਚ ਅਸੀਂ ਜਦੋਂ ਪਾਣੀ ਛੱਡਿਆ ਤਾਂ ਪਾਣੀ ਛੱਡਣ ਤੇ ਜਿਹੜੀ ਆ ਕੰਪੈਕਸ਼ਨ ਹੈ ਜਿਹੜੀ, ਉਹ ਪੁਰਾਣੀ ਕੰਪੈਕਸ਼ਨ ਸਾਡੇ ਕੋਲ ਹਾਲਾਂਕਿ ਸਰਟੀਫਿਕੇਟ ਵੀ ਆ ਗਿਆ ਕੰਪੈਕਸ਼ਨ ਬਹੁਤ ਵਧੀਆ, ਪਰ ਉਹ ਫਿਰ ਸੜਕ ਜਿਹੜੀ ਅੰਦਰੋਂ ਬੈਠੀ ਆ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਚੰਗੇ ਤਰੀਕੇ ਨਾਲ ਸੜਕ ਜਿਹੜੀ ਉਹ ਬੈਠ ਜਾਵੇ, ਪ੍ਰੋਪਰ ਤਰੀਕੇ ਬੈਠ ਕੇ ਉਹਦੇ ਉੱਤੇ ਫਿਰ ਅਸੀਂ ਜਿਹੜਾ ਮਟੀਰੀਅਲ ਭਰੀਏ ਤਾਂ ਕਿ ਕੱਲ੍ਹ ਨੂੰ ਸੜਕ ਕਲੈਪਸ ਨਾ ਹੋਵੇ। ਸੋ ਇਸ ਕਰਕੇ ਟਾਈਮ ਲੱਗਦਾ ਹੈ, ਪਰ ਉਹ ਨੈਚੁਰਲ ਹੈ, ਉਹ ਇੱਕ ਪ੍ਰੋਸੈਸ ਹੈ। ਅਤੇ ਇਸ ਕਰਕੇ ਚਲੋ ਸ਼ਹਿਰ ਵਾਸੀਆਂ ਨੂੰ ਮੈਂ ਉਹਨਾਂ ਕੋਲ ਖੇਦ ਵੀ ਪ੍ਰਗਟ ਕਰਦਾ ਕਿ ਅਸੀਂ ਕਿੰਨੇ ਸਮੇਂ ਤੋਂ ਉਹਨਾਂ ਨੂੰ ਸੜਕਾਂ ਜਿਹੜੀਆਂ ਉਹ ਮਾੜੀਆਂ ਦਿੱਤੀਆਂ, ਹੁਣ ਠੀਕ ਹੋਣਗੀਆਂ। Thank you.